ਦੇ ਵਿੱਚ ਕੋਈ ਹੱਥ ਪੱਲਾ ਮਾਰ ਕੇ, ਕੋਈ ਜੰਤਰ ਤੰਤਰ ਮਾਲਾ ਵਾਲਾ ਪਾ ਕੇ ਆਈ, ਇਹਦੇ ਚੋਂ ਆਤਮਾ ਕੱਢੀਏ ਤੇ ਵਜ਼ੀਰ ਖਾਨ ਆ ਗਿਆ। ਇਹਦੇ 92 ਐਮਐਲਏ, ਉਹ ਕਿਸੇ ਨੂੰ ਉਹ ਮੂੰਹ ਵਿਖਾਉਣ ਜੋਗਰੇ ਨਹੀਂ ਰਹੇ, ਉਹ ਗੁਰੂਆਂ ਦੇ ਅੱਗੇ ਮੱਥਾ ਟੇਕਣ ਜੋਗਰੇ ਨਹੀਂ ਰਹੇ। ਉਹ ਤੁਹਾਡਾ ਵਜ਼ੀਰ ਖਾਨ ਦੀ ਸੋਚ ਤੇ ਚੱਲਦੇ ਆਏ ਤੁਸੀਂ। ਉਹ ਤੁਸੀਂ ਵਜ਼ੀਰ ਖਾਨ ਦੀ ਸੋਚ ਤੇ ਚੱਲਦੇ ਆ। ਤੁਸੀਂ ਸਾਡੇ ਗੁਰੂਆਂ ਦੇ ਬੱਚਿਆਂ ਤੇ ਠੰਡੇ ਬੁਰਜਾਂ 'ਚ ਬਿਠਾਇਆ ਗਿਆ ਸੀ। ਇੱਥੇ ਸੀਆਈਡੀ ਬੈਠੀ ਹੋਊਗੀ ਮਿੱਤਰੋ, ਧਿਆਨ ਨਾਲ ਸੁਣ ਲਓ ਜੇ ਗੱਲ। ਭਲਾ ਜੀਭ ਵੱਢੀ ਜਾਵੇ, ਅੱਗ ਲੱਗੀ ਜਾਵੇ, ਸੱਚ ਬੋਲਾਂਗੇ। ਆ ਖੜੇ, ਯਾਦ ਰੱਖੋ, ਤੁਸੀਂ ਵੀ ਉਹਨਾਂ ਦੀ ਸੋਚ ਤੇ ਚੱਲਦੇ ਆ। ਇੱਥੇ ਪੁਲਿਸ ਪ੍ਰਸ਼ਾਸਨ ਖੜਾ, ਉਹਨਾਂ ਨੂੰ ਕਹਿਣਾ, ਯਾਦ ਰੱਖੋ, ਉਹਨਾਂ ਬੰਦਿਆਂ ਨੂੰ ਵੀ ਅੱਜ ਤੱਕ ਮਹਾਰਾਜ ਦੇ ਦਰਗਾਹ ਦੇ ਵਿੱਚ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਜਿਹੜੇ ਜਨਰਲ ਡਾਇਰ ਦੇ ਨਾਲ ਚੱਲਦੇ ਸੀ, ਤੁਸੀਂ ਉਹਨਾਂ ਦੀਆਂ ਸੋਚਾਂ ਤੇ ਚੱਲਦੇ ਆ, ਦੇਣੀਆਂ ਨਹੀਂ ਦੇਣੀਆਂ ਪੈਣੀਆਂ। ਕੀਤਾ ਸੁਖਪਾਲ ਸਿੰਘ ਖਹਿਰਾ, ਜਿਹੜਾ ਕਟਾਰੂ ਚੱਕ ਵਰਗਿਆਂ ਦੀਆਂ ਵੀਡੀਓ ਸਾਹਮਣੇ ਲੈ ਕੇ ਆਇਆ, ਉੱਥੇ ਤੂੰ ਰਜਾਈ ਲੈ ਕੇ ਸੌਂ ਗਿਆ, ਉੱਥੇ ਸੌਂ ਗਿਆ। ਅੱਜ ਓਏ ਅੱਜ ਵੀਡੀਓ ਵਿਖਾ ਸਾਨੂੰ, ਆਖੀ ਇਹਨੇ ਚੈਨ ਲੁੱਟੀ, ਕੀ ਗੱਲ ਤੁਹਾਡਾ ਐਮਐਲਏ ਹੈ? ਇਹ ਭਾਨਾ ਸਿੱਧੂ ਆ ਜਿਹੜਾ ਕਰੋੜਾਂ ਰੁਪਈਆ ਜਨਤਾ ਤੋਂ ਕਢਾ ਕੇ ਦੇ ਰਿਹਾ ਸੀ। ਓਏ ਤੁਹਾਡਾ ਕੋਈ ਐਮਐਲਏ ਨਹੀਂ ਸੀ ਜਿਹੜਾ ਕਿ ਗਾਨੀ ਚੋਰੀ ਕਰਦਾ ਫੜਿਆ ਗਿਆ। ਗੱਲਾਂ ਕਿਹੜੀਆਂ ਕਰਦਾ? ਉੱਥੇ ਬੈਠੇ ਜਿਹੜੇ ਕਦੇ ਪਰਚਿਆਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਕਹਿੰਦਾ ਹੁੰਦਾ ਸੀ ਇਹਦਾ ਝੂਠੇ ਪਰਚੇ ਆ, ਉਦੋਂ ਇਹ ਉਦੋਂ ਨਾਲ ਸੀ ਨਾ, ਅੱਜ ਉਹਨਾਂ ਪਰਚਿਆਂ ਚ ਆਪ ਅੰਦਰ ਕਰੀ ਜਾਂਦਾ। ਇੱਥੋਂ ਪਤਾ ਲੱਗਦਾ ਗੱਪਾਂ ਦਾ, ਇੱਕ ਹੁੰਦਾ ਗੱਪ ਬਣਾਉਣ ਵਾਲਾ। ਇੱਕ ਮੈਨੂੰ ਇੱਕ ਗੱਲ ਹੋਰ ਯਾਦ ਰੱਖੋ, ਜਿੱਦੇ ਦੀ ਤੇਰੀ ਸਰਕਾਰ ਬਣੀ ਆ 2022 ਤੇ, ਤੁਸੀਂ ਨੋਟ ਕਰੋ ਜੇ, ਉਹਦੇ ਕਿੱਕਰਾਂ ਤੇ ਲੱਗਣੀਆਂ, ਦਰਖਤਾਂ ਤੇ ਲੱਗਣੀਆਂ ਛੋਟੀਆਂ ਮੱਖੀਆਂ ਬੰਦ ਹੋ ਗਈਆਂ। ਪੁੱਛੋ ਕਿਉਂ? ਪੁੱਛੋ। ਉਹ ਇਹਨਾਂ ਦੇ ਬੈਨਰ ਲੱਗੇ ਹੁੰਦੇ ਆ, ਕਿਸੇ ਬੈਨਰ ਤੇ ਜਾਈਏ, ਕਦੇ ਐਨਕ ਵਾਲਾ ਖੜਾ, ਉਹ ਕਦੇ ਰਾਘਵ ਚੱਢਾ ਖੜਾ। ਉਹ ਦਰਖਤ ਵੀ ਕਹਿੰਦੇ ਸਾਨੂੰ ਸਾਹ ਲੈ ਲੈਣ ਦਿਓ, ਮੇਖਾਂ ਮਾਰ ਮਾਰ ਸਾਡੇ ਤੁਸੀਂ ਅੱਜ ਰਾਹਣੇ ਪਾਏ। ਉਹ ਮੈਂ ਕਹੂੰਗਾ ਭਗਵੰਤ ਮਾਨ ਸਿਆਂ, ਮੈਂ ਸੀਆਈਡੀ ਨੂੰ, ਸਾਡੇ ਸਰਕਾਰੀ ਅਫਸਰਾਂ ਨੂੰ ਬੇਨਤੀ ਕਰਦਾ, ਤੁਹਾਨੂੰ ਜਾਣ ਬੁੱਝ ਕੇ ਆਪਾਂ ਨੂੰ ਇੱਥੇ ਭੁੱਖਮਾਰੀ ਦਿੱਤੀ ਤਾਂ ਕਿ ਤੁਸੀਂ ਆਪਦੇ ਨੂੰ ਅੰਦਰ ਕਰ ਦਿਓ। ਅੰਗਰੇਜ਼ਾਂ ਨੇ ਰਾਜ ਨਹੀਂ ਕੀਤਾ, ਸੂਬੇ ਦਿੱਤੇ ਸੀ। ਜਿਵੇਂ ਭਗਵੰਤ ਮਾਨ ਨੂੰ ਸੂਬੇ ਤੇ ਬਿਠਾਇਆ ਤੇ ਅੱਜ ਮਨੂਵਾਦ ਸਾਡੇ ਸਿਰ ਤੇ ਚੜ੍ਹ ਕੇ ਨੱਚਦਾ। ਜਿਵੇਂ ਭਗਵੰਤ ਮਾਨ ਨੱਚਦਾ, ਕਦੇ ਜਾ ਕੇ ਐ ਵੀ ਤੈਨੂੰ ਨੱਚਣ ਵਾਸਤੇ ਰੱਖਿਆ, ਕਦੇ ਉੱਥੇ ਰੰਗ ਲਾ ਲਾ, ਰੰਗ ਲਾ ਲਾ, ਕਦੇ ਜਾ ਕੇ ਨੱਚ ਪਿਆ। ਮੈਨੂੰ ਉਹਦੀ ਸਮਝ ਨਹੀਂ ਲੱਗੀ, ਮੈਂ ਕਿਹਾ ਇਹਦੇ ਨਾਲ ਤਾਂ ਸਟੇਜ ਤੇ ਆਪਾਂ ਭੰਗੜਾ ਕਰਦਾ।
ਹੈਂ? ਕਦੇ ਇੱਕ ਬਲਾਸੇ, ਅਸੀਂ ਤਾਂ ਪੰਜਾਬ ਦੇ ਆ। ਜੇਕਰ ਤੂੰ ਪੰਜਾਬ ਦਾ, ਤੇਰੇ 92 ਸੁੱਤੇ ਕਾਹਤੋਂ ਪਏ ਆ? ਮੈਂ 92 ਐਮਐਲਏ ਨੂੰ ਕਹੂੰਗਾ, ਉਹ ਗੁਰਦੁਆਰੇ ਨਾ ਜਾਓ ਜੇ, ਨਾ ਜਾਓ ਜੇ, ਪਾਪ ਬਹੁਤ ਸਿਰ ਚੜ੍ਹ ਜਾਣਾ। ਤੁਹਾਡੇ ਭਗਵੰਤ ਮਾਨ ਦੇ ਵਿੱਚ ਵਜ਼ੀਰ ਖਾਨ ਬੋਲਣ ਲੱਗ ਗਿਆ, ਸਿਰ ਚੜ੍ਹ ਕੇ ਨੱਚਣ ਲੱਗ ਗਿਆ। ਪੰਜਾਬ ਵਾਲਿਓ, ਪਾਓ 10-10 ਰੁਪਈਏ, ਮੰਗਵਾਓ ਕੋਈ ਬਾਹਰਲੀ ਕੰਟਰੀ ਤੋਂ, ਕੋਈ ਜੰਤਰ ਤੰਤਰ ਵਾਲਾ ਕੋਈ ਕਢਾ ਕੇ ਰੱਖ ਲਈਏ ਇਹਦੇ ਚੋਂ, ਜਿਹੜਾ ਜਨਰਲ ਡਾਇਰ ਵੜਿਆ ਫਿਰਦਾ, ਕੋਈ ਮਿੰਨਤ ਤਰਲਾ ਕਰ ਲਵੇ ਉਹਦਾ।
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਆਪਾਂ ਕਦੋਂ ਤੱਕ ਸਰਕਾਰ ਦਾ ਜ਼ੁਲਮ ਸਹਾਂਗੇ? ਕਦੋਂ ਤੱਕ ਸਾਡੇ ਨੌਜਵਾਨਾਂ ਤੇ ਝੂਠੇ ਪਰਚੇ ਪੈਂਦੇ ਰਹਿਣਗੇ? ਕਦੋਂ ਤੱਕ ਅਸੀਂ ਇਸੇ ਤਰ੍ਹਾਂ ਖੱਜਲ ਖੁਆਰ ਹੁੰਦੇ ਰਹਾਂਗੇ? ਇਹ ਫੈਸਲਾ ਨੌਜਵਾਨੋ ਤੁਸੀਂ ਕਰਨਾ ਹੈ। ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਓਨਾ ਚਿਰ ਇਸੇ ਤਰ੍ਹਾਂ ਤੁਹਾਨੂੰ ਕੁੱਟਿਆ ਜਾਊਗਾ, ਇਸੇ ਤਰ੍ਹਾਂ ਲੁੱਟਿਆ ਜਾਊਗਾ। ਸਾਨੂੰ ਆਪਣੇ ਖਾਲਸਾ ਰਾਜ ਦੀ ਪ੍ਰਾਪਤੀ ਵੱਲ ਵਧਣਾ ਚਾਹੀਦਾ ਹੈ। ਆਰਐਸਐਸ, ਬੀਜੇਪੀ, ਜਿੰਨੀਆਂ ਵੀ ਇੱਥੇ ਸਰਕਾਰਾਂ ਆਈਆਂ, ਸਾਰਿਆਂ ਦਾ ਟਾਰਗੇਟ ਪੰਜਾਬ ਰਿਹਾ, ਪੰਜਾਬ। ਪੰਜਾਬ ਦੇ ਨੌਜਵਾਨੋ, ਤੁਸੀਂ ਹੁਣ ਦੱਸ ਦਿਓ, 2024 ਆ ਗਿਆ ਹੈ, ਆਰ ਪਾਰ ਦੀ ਲੜਾਈ ਦਾ ਐਲਾਨ ਹੋ ਚੁੱਕਿਆ ਹੈ। ਜਾਂ ਤਾਂ ਫਿਰ ਭਾਂਡਿਆਂ ਵਾਲੀ ਰਹੂਗੀ ਜਾਂ ਉਹ ਟਾਂਡਿਆਂ ਵਾਲੀ ਰਹੂਗੀ। ਇਸ ਕਰਕੇ ਤੁਸੀਂ ਮੁਹੱਈਆ ਕਰ ਲਓ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਤੈਨੂੰ ਇੰਨੀਆਂ ਵੋਟਾਂ ਬਣਾ ਕੇ ਪੰਜਾਬ ਨੇ ਮੁੱਖ ਮੰਤਰੀ ਦੇਤੀ, ਤੇ ਭਗਵੰਤ ਸਿਆਂ, ਤੂੰ ਹੁਣ ਨੌਜਵਾਨਾਂ ਦੇ ਉੱਤੇ ਪਰਚੇ ਪਾ ਕੇ, ਸਾਡੇ ਉੱਤੇ ਪਰਚੇ ਪਾ ਕੇ, ਸਾਡੇ ਪਰਿਵਾਰਾਂ ਦੇ ਉੱਤੇ ਤਸ਼ੱਦਦ ਕਰਕੇ ਕਿੰਨਾ ਚਿਰ ਰਾਜ ਭਾਗ ਮਾਣੇਗਾ? ਭਾਨਾ ਸਿੱਧੂ ਤੇ ਅੰਮ੍ਰਿਤਪਾਲ ਤੇਰੀਆਂ ਜੜ੍ਹਾਂ ਦੇ ਵਿੱਚ ਬੈਠਣਗੇ, ਇਹ ਤੇਰੀਆਂ ਜੜ੍ਹਾਂ ਪੱਟ ਕੇ ਖਿਲਾ ਕੇ ਰੱਖ ਦੇਣਗੇ। ਇੱਥੋਂ ਪਹਿਲਾਂ ਬਾਦਲ ਕੇ ਤੋਰੇ, ਇੱਥੋਂ ਪਹਿਲਾਂ ਕੈਪਟਨ ਤੋਰਿਆ, ਹੁਣ ਭਗਵੰਤ ਮਾਨ ਸਾਹਿਬ ਤੇਰੀ ਵਾਰੀ ਹੈ, ਤਕੜਾ ਹੋ ਜਾ। ਜਿਹੜਾ ਤੈਂ ਪਰਚੇ ਪਾਉਣੇ ਆ ਪਾ ਲੈ, ਜਿਹੜਾ ਤੈਂ ਤਸ਼ੱਦਦ ਨੌਜਵਾਨਾਂ ਦੇ ਉੱਤੇ ਕਰਨਾ ਕਰ ਲਾ। ਹੁਣ ਪੰਜਾਬ ਦਾ ਨੌਜਵਾਨ ਮੁਹੱਈਆ ਬਣਾ ਕੇ ਬਹਿ ਗਿਆ, ਹੁਣ ਤੇਰੀਆਂ ਜੜ੍ਹਾਂ ਬਿਲਕੁਲ ਪੱਟ ਕੇ ਛੱਡ ਦੇਣਗੇ, ਨਾਮੋ ਨਿਸ਼ਾਨ ਮਿਟਾ ਦੇਣਗੇ ਆਪਦਾ ਆਪ। ਤੇ ਆਰਐਸਐਸ, ਬੀਜੇਪੀ ਸਰਕਾਰ ਸਾਨੂੰ ਮਾਰਨਾ ਚਾਹੁੰਦੀ ਆ। ਕਿੰਨਾ ਚਿਰ ਜ਼ੁਲਮ ਸਹਾਂਗੇ? ਬੰਦੀ ਸਿੰਘ ਸਾਡੇ ਰਿਹਾਅ ਨਹੀਂ ਹੋਏ, ਸਾਡਾ ਪੰਜਾਬ ਦਾ ਪਾਣੀ ਖੋਹ ਲਿਆ, ਸਾਡੀ ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਸੁੱਟਤਾ, ਸਾਡਾ ਜਿਹੜਾ ਪਾਣੀ ਹੈ ਉਹਦੇ ਤੇ ਡਾਕਾ ਮਾਰ ਲਿਆ, ਕਿਸਾਨੀ ਉੱਤੇ ਡਾਕਾ ਮਾਰ ਲਿਆ। ਹੁਣ ਸਾਨੂੰ ਕਿੱਥੇ ਸੁੱਟੋਗੇ ਲੋਕੋ? ਕਦੋਂ ਜਾਗੋਗੇ? ਜਾਗੋ, ਜਾਗਣ ਦਾ ਵੇਲਾ ਹੈ। 2024 ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਨਾ ਕਾਂਗਰਸ ਆਵੇ ਇੱਥੇ, ਨਾ ਬਾਦਲ ਕੇ ਆਉਣ, ਨਾ ਆਪ ਵਾਲੇ ਆਵੇ। ਨੌਜਵਾਨ ਚਾਹੀਦੇ ਨੇ ਸੱਜੇ ਸੁੱਕੇ, ਭਾਨੇ ਸਿੱਧੂ ਵਰਗੇ, ਲੱਖੇ ਵਰਗੇ, ਸਿਮਰਨਜੀਤ ਮਾਨ ਵਰਗੇ, ਕਾਹਨ ਸਿੰਘ ਵਾਲੇ ਵਰਗੇ, ਜਿੰਨਾ ਵੀ ਹੋਰ ਨੇ। ਮੈਂ ਐਮਪੀ ਨਹੀਂ ਬਣਨਾ, ਮੈਂ ਐਮਐਲਏ ਨਹੀਂ ਬਣਨਾ, ਮੈਂ ਮਿਨਿਸਟਰ ਨਹੀਂ ਬਣਨਾ, ਮੈਂ ਹੱਕ ਸੱਚ ਦੀ ਗੱਲ ਕਰਨੀ ਹੈ। ਤੇ ਮੈਂ ਓਨਾ ਚਿਰ ਜੂਝਦਾ ਰਹੂੰਗਾ ਜਿੰਨਾ ਚਿਰ ਖਾਲਸਾ ਰਾਜ ਨਹੀਂ ਬਣ ਜਾਂਦਾ। ਅਸੀਂ ਜਿੱਥੇ ਭਾਨੇ ਸਿੱਧੂ ਨੂੰ ਬਾਹਰ ਕਢਾਉਣਾ ਹੈ, ਸਾਡੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਨੂੰ ਵੀ ਬਾਹਰ ਲੈ ਕੇ ਆਉਣਾ। ਜੇ ਤੁਸੀਂ ਚਾਹੁੰਦੇ ਹੋ ਤਾਂ ਜੈਕਾਰੇ ਦੇ ਜਵਾਬ ਵਿੱਚ ਹੱਥ ਖੜ੍ਹੇ ਕਰ ਦਿਓ। ਜੈਕਾਰੇ ਦੇ ਵੱਡੇ ਬਾਬੇ ਨਾਲ ਲਾਵੇ। ਜਿੱਥੇ ਜਗਤਾਰ ਸਿੰਘ ਹਵਾਰੇ ਨੂੰ ਬਾਹਰ ਕਢਾਉਣਾ ਹੈ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਡਾਕੇ ਦੀ ਚੋਟ ਤੇ ਨੌਜਵਾਨਾਂ ਬਾਹਰ ਲੈ ਕੇ ਆਉਣਾ। ਅਸੀਂ ਬਹੁਤ ਤਸ਼ੱਦਦ ਸਹਿ ਲਿਆ, ਹੋਰ ਸਾਥੋਂ ਤਸ਼ੱਦਦ ਨਹੀਂ ਸਹਿਆ ਜਾਣਾ। ਸਾਥੋਂ ਨੌਜਵਾਨਾਂ ਦੀ ਬੇਪਤੀ ਨਹੀਂ ਦੇਖ ਹੁੰਦੀ, ਸਾਥੋਂ ਆਪਣੇ ਪਰਿਵਾਰਾਂ ਦੀ ਬੇਪਤੀ ਨਹੀਂ ਦੇਖ ਹੁੰਦੀ। ਹੁਣ ਇਲੈਕਸ਼ਨ ਆ ਗਿਆ, ਕਿੱਧਰ ਤੈਂ ਭੱਜਣਾ? ਭਗਵੰਤ ਮਾਨ ਭੱਜ ਲੈ, ਮੋਦੀ ਭੱਜ ਲੈ, ਭੱਜਦਿਆਂ ਨੂੰ ਰਾਹ ਇੱਕੋ ਜਿਹਾ। ਬਾਈ ਜੀ ਕਹਿ ਰਿਹਾ ਸੀ ਕਿ ਉੱਡਣ ਵਾਲੇ ਨੂੰ ਅਸਮਾਨ ਤੇ ਭੱਜਣ ਵਾਲੇ ਨੂੰ ਰਾਹ ਚਾਹੀਦਾ। ਸਾਨੂੰ ਦੋਹੇ ਚਾਹੀਦੇ ਨੇ, ਦੋਹੇ। ਬਾਈ ਦੀਪ, ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਕਹਿੰਦੇ, ਅੱਜ ਦੇ ਲੱਲੀ ਸੱਲੀ ਪੰਜਾਬ ਦੀ ਲੀਡਰਸ਼ਿਪ ਇਹ ਸੁਣ ਲਵੇ, ਜਿਹੜਾ ਕਾਮਰੇਡੀ ਲਾਣਾ, ਜਿਹੜਾ ਕਹਿੰਦੇ ਅਸੀਂ ਸੰਤਾਂ ਦੀ ਤਸਵੀਰ ਨਹੀਂ ਲੱਗਣ ਦੇਣੀ, ਘਰ ਘਰ ਦੇ ਵਿੱਚ ਸੰਤਾਂ ਦੀਆਂ ਤਸਵੀਰਾਂ ਲਾਈਆਂ ਜਾਣਗੀਆਂ। ਜੇ ਕਿਸੇ ਕਾਮਰੇਡੀ ਲਾਣੇ ਦੇ ਵਿੱਚ ਸਰਕਾਰ ਦਾ ਦਮ ਤਾਂ ਲਾ ਕੇ ਦਿਖਾਉਣ ਸਾਡੇ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀਆਂ ਤਸਵੀਰਾਂ। ਇਸੇ ਤਰ੍ਹਾਂ ਖਾਲਸਾ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਤਸਵੀਰਾਂ ਘਰ ਘਰ ਦੇ ਵਿੱਚ ਹੋਣ ਦੀ ਗੱਲ ਚੱਲੂਗੀ, ਇੱਥੇ ਨੌਜਵਾਨੀ ਦੀ ਗੱਲ ਚੱਲੂਗੀ, ਇੱਥੇ ਕਿਸਾਨੀ ਦੀ ਜਵਾਨੀ ਗੱਲ ਚੱਲੂਗੀ, ਇੱਥੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਹਾ ਹੋਇਆ ਬਚਨ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸੰਗ ਲੈ ਗਏ, ਬਚੇ ਸੰਗ ਜੋ ਹੋਏ। ਮੈਂ ਬੇਨਤੀ ਕਰਨਾ ਚਾਹੁੰਦਾ ਸਾਡੀਆਂ ਪੰਥਕ ਧਿਰਾਂ ਨੂੰ, ਕਿਸਾਨੀ ਧਿਰਾਂ ਨੂੰ, ਨੌਜਵਾਨਾਂ ਨੂੰ, ਸਭ ਤੋਂ ਵੱਡਾ ਜੇ ਅਸੀਂ ਰੋਲ ਕਹਿੰਦੇ ਆ ਵੀ ਸਰਕਾਰਾਂ ਦਾ ਦੋਸ਼ ਹੈ, ਸਰਕਾਰਾਂ ਦਾ ਦੋਸ਼ ਨਹੀਂ। ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ, ਸਾਡੇ ਲੀਡਰ ਬਣਦੇ ਨੇ, ਉਹਨਾਂ ਦਾ ਵੀ ਵੱਡਾ ਦੋਸ਼ ਹੈ, ਕਿਉਂਕਿ ਉਹ ਆਪਣੀ ਪ੍ਰਧਾਨਗੀ ਖਾਤਰ, ਆਪਣੀ ਕੁਰਸੀ ਖਾਤਰ ਇੱਕ ਨਹੀਂ ਹੁੰਦੇ ਨੌਜਵਾਨੋ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, 2024 ਦਾ ਇਲੈਕਸ਼ਨ ਆ ਰਿਹਾ, ਆਓ ਆਪਾਂ ਨੂੰ ਇਕੱਠੇ ਕਰਕੇ ਇਹੋ ਜਿਹੇ ਨੌਜਵਾਨ ਚੁਣੀਏ ਜਿਹੜੇ ਪੰਜਾਬ ਦੀ ਗੱਲ ਕਰਨ, ਜਿਹੜੇ ਕਿਸਾਨੀ ਦੀ ਗੱਲ ਕਰਨ, ਜਿਹੜੇ ਪੰਜਾਬ ਨੂੰ ਅੱਗੇ ਲਿਜਾਣ ਦੀ ਗੱਲ ਕਰਨ, ਉਹਨਾਂ ਦਾ ਸਾਥ ਦੇਣਾ ਹੈ। ਤੇ ਮੈਂ ਲਾਸਟ ਦੇ ਵਿੱਚ ਇਹ ਬੇਨਤੀ ਕਰਨਾ ਚਾਹੁੰਦਾ ਨੌਜਵਾਨਾਂ ਨੂੰ,
ਸਤਿ ਸ੍ਰੀ
ਸਾਹਿਬ ਵੀ ਆ ਗਏ, ਦੇਖੋ ਭਾਵੇਂ ਬੁੱਢੇ ਹੋ ਗਏ ਪਰ ਅਜੇ ਵੀ ਗੱਜਦੇ ਨੇ। ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਆਪਾਂ ਇਹੋ ਜਿਹੇ ਸ਼ੇਰਾਂ ਨੂੰ ਦੁਬਾਰਾ ਫੇਰ ਲੈ ਕੇ ਆਉਣਾ।
ਓ ਲਵਪ੍ਰੀਤ।
ਜਿੱਥੇ ਅਸੀਂ ਜੋ